ਚੜ੍ਹਦੀ ਕਲਾ ਚੋਂ, ਪੂਰੇ ਚੜ੍ਹਦੀ ਕਲਾ ਚੋਂ।
ਚੜ੍ਹਦੀ ਕਲਾ, ਪੂਰੀ ਚੜ੍ਹਦੀ ਕਲਾ ਚ, ਕੋਈ ਟੈਨਸ਼ਨ ਨਹੀਂ। 5 ਮਿੰਟਾਂ ਬਾਅਦ ਸਾਡੇ ਕੋਲ ਗੱਡੀ ਆ ਜਾਂਦੀ ਪੁੱਛਣ ਕੋਈ ਚੀਜ਼ ਦੀ ਲੋੜ ਆ, ਦੁੱਧ ਪੀਣਾ, ਬਦਾਮ ਖਾਣੇ ਆ, ਛੁਹਾਰੇ ਖਾਣੇ ਆ।
ਹਾਂ
ਮੈਂ ਕਿਹਾ ਛੁਹਾਰਾ ਤੋਂ ਜਿਹੜਾ ਪਹਿਲਾਂ ਖਾਧਾ ਉਹ ਵੀ ਨਹੀਂ ਲੋੜ ਆ, ਤੂੰ ਬੁੱਕ ਭਰ ਕੇ ਮੇਰੀ ਝੋਲੀ ਸੱਟ ਗਿਆ।
ਹਾਂ
ਛੁਹਾਰਾ ਜਿਹੜਾ ਇੱਕ ਖਾਧਾ ਮੈਂ ਉਹ ਹੀ ਡਾਟ ਕੱਢੀ ਜਾਂਦਾ ਸਾਡੇ ਇੱਥੇ ਭਾਈ ਬੈਠਾ।
ਹਾਂ, ਇੱਕੋ ਛੁਹਾਰੇ ਨੇ ਡਾਟ ਕੱਢੇ ਪਏ ਨੇ ਹੈ।
ਮੈਂ ਕਿਹਾ ਉਹ ਛੁਹਾਰੇ ਨੇ ਡਾਟ ਕੱਢੇ, ਮੈਂ ਤੂੰ ਬੁੱਕ ਭਰ ਕੇ ਹੋਰ ਸੱਟ ਗਿਆ। ਮੈਂ ਕਿਹਾ ਉਹ ਹੱਸ ਪਿਆ ਜਾਇਦਾਰਾ ਦਾ, ਕੋਈ ਨਹੀਂ ਕੋਈ ਨਹੀਂ ਖਾਲਾ ਬਾਬਾ, ਠੰਡ ਨਹੀਂ ਲੱਗਦੀ ਇਹ।
ਹਾਂ।
ਹਜੇ ਥੋੜਾ ਜਿਹਾ ਹਕਾਰ ਚ ਹੈ ਸਰਕਾਰ ਨੂੰ ਵੀ, ਪਤਾ ਨਹੀਂ ਕਾਹਦਾ ਘਮੰਡ ਆ, ਸਮਝ ਨਹੀਂ ਆਉਂਦੀ ਇਸ ਗੱਲ ਦੀ। ਪਰ ਆਉਣ ਵਾਲੇ ਸਮੇਂ 'ਚ ਝੁਕਣਾ ਹੀ ਪੈਣਾ ਸਰਕਾਰ ਨੂੰ ਤਾਂ ਜੀ। ਹਾਂਜੀ, ਇਹ ਜਿੰਨਾ ਚਿਰ ਮਰਜ਼ੀ ਚੱਲਣ, Dallewal ਸਾਹਿਬ ਬੈਠੇ ਆ, ਗਾਂਹ ਲਿਸਟ ਬਹੁਤ ਲੰਮੀ ਹੈ।
ਜਦੋਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਮਾਤਾ ਗੁਜਰ ਕੌਰ ਜੀ ਸ਼ਹੀਦ ਹੁੰਦੇ ਨੇ, ਗੁਰੂ ਸਾਹਿਬ ਦਾ ਸਾਰਾ ਪਰਿਵਾਰ ਮੰਨ ਲਓ ਵਿਛੜ ਜਾਂਦਾ ਇੱਕ ਦੂਜੇ ਤੋਂ। ਮਤਲਬ ਉਹੀ ਦਿਨ ਤੁਹਾਨੂੰ ਇੱਥੋਂ ਇੱਥੇ ਕੱਢਣੇ ਪੈ ਰਹੇ ਨੇ। ਪੋਹ ਦਾ ਮਹੀਨਾ ਤੁਸੀਂ ਇੱਥੇ ਕੱਢੋਗੇ, ਮਾਘ ਦਾ ਮਹੀਨਾ ਇੱਥੇ ਸ਼ਾਇਦ ਕੱਢਣਾ ਪੈ ਜਾਵੇ।
ਗੁਰੂ ਸਾਹਿਬ ਸਿੱਖਿਆ ਦੇ ਕੇ ਹੀ ਗਏ ਆ, ਸਿਖਾ ਕੇ ਹੀ ਗਏ ਸਾਰਾ ਕੁਝ ਉਹ ਵੀ ਇਸ ਤਰ੍ਹਾਂ ਵੀ ਹੁੰਦਾ। ਐਵੇਂ ਤੇਰੀ ਵਾਰ ਕੇ ਗਏ ਬੱਚੇ ਉਹ ਇੱਥੇ ਸਿੱਖਿਆ ਉਹ ਸਿੱਖਿਆ ਦੇ ਗਏ, ਉਸੇ ਸਿੱਖਿਆ ਤੁਰੇ ਆਉਣੀ ਜੀ ਅਸੀਂ।
ਹਾਂ,
ਸਿੱਖਿਆ ਚ ਹਾਂ, ਗੁਰੂ ਸਾਹਿਬ ਸਿਖਾ ਕੇ ਵੀ ਐਵੇਂ ਹੀ ਹੁੰਦਾ ਹੈ।
ਲੜਨਾ ਸਿਖਾ ਕੇ ਗੁਰੂ ਸਾਹਿਬ ਸਾਰਾ ਕੁਝ ਵੀ ਇਸ ਤਰੀਕੇ ਦੇ ਨਾਲ।
ਬੱਚੇ ਵੀ ਛੱਡਣੇ ਪੈਂਦੇ, ਬੱਚੇ ਵੀ ਨਾਲ ਲੈ ਕੇ ਆਉਣੇ ਸੀ, ਬੱਚੇ ਵੀ ਲੈ ਕੇ ਆਓ।
ਹਾਂ,
ਆਹ ਬੱਚਾ ਆਉਂਦਾ ਨਹੀਂ ਸੀ, ਇਹਨੂੰ ਨਾਲ ਲੈ ਕੇ ਆਂਦਾ ਅੱਜ।
ਆਉਂਦਾ ਨਹੀਂ ਸੀ, ਫਿਰ ਕਿਉਂ ਨਹੀਂ ਸੀ ਆਉਂਦਾ?
ਥੋੜਾ ਬਸ ਵੈਸੇ ਹੀ ਜੀ, ਮੈਂ ਸਕੂਲ ਤੋਂ 2 ਦਿਨ ਘਰੇ ਰੈਸਟ ਕਰਨੀ ਆ, ਸੀਗਾ ਨਹੀਂ ਜ਼ਰੂਰੀ ਹੈ ਜਾਣਾ ਵੀ ਜੇ ਆਪਾਂ ਵੇਖਾਂਗੇ ਅੰਦੋਲਨ ਹੁੰਦੇ ਆ ਫਿਰ ਚੇਟਕ ਲੱਗਦੀ ਬੱਚਿਆਂ ਨੂੰ ਦੇਖ ਕੇ ਹੀ।
ਹਾਂ।
ਹਾਂਜੀ ਹਾਂ।
ਉਹ ਮੈਨੂੰ ਕਹਿੰਦਾ ਮੇਰੇ ਕੋਲ ਨਾ ਆਇਓ, ਕਹਿੰਦਾ ਮੈਂ ਤਾਂ ਬੋਲ ਨਹੀਂ ਹੋਣਾ।
ਨਹੀਂ ਨਹੀਂ, ਕੌਣ ਇਹਦੇ ਕੋਲ ਜਾਣਾ ਜੀ, ਕਰੋ ਗੱਲ ਇਹਦੇ ਨਾਲ ਜੀ।
ਤਾਂ ਲਗਾਤਾਰ khanauri border ਤੇ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਤਾਂ ਦੇਖ ਸਕਦੇ ਹੋ ਆਲੇ ਦੁਆਲੇ ਜਿਵੇਂ ਪਿੰਡਾਂ ਦੇ ਵਿੱਚ ਬੈਠੇ ਹੁੰਦੇ ਆ ਜਾਂ ਜਿਵੇਂ ਵਿਹੜੇ ਦੇ ਵਿੱਚ ਅਸੀਂ ਬੈਠੇ ਹੁੰਦੇ ਆ, ਉਸ ਤਰੀਕੇ ਦੇ ਨਾਲ ਕਿਸਾਨ ਬੈਠੇ ਨੇ ਸੜਕਾਂ ਦੇ ਉੱਪਰ ਜਿਹੜਾ ਹੈ ਸਾਰਾ ਕੁਝ ਲੈ ਕੇ। ਸਾਹਮਣੇ ਮੈਂ ਕਹੂੰਗਾ ਇੱਕ ਵਾਰ ਜ਼ਰੂਰ ਦਿਖਾ ਦਿਓ, ਉਧਰ ਜਿਹੜਾ ਚੁੱਲ੍ਹਾ ਵੀ ਬਣਾਇਆ ਹੋਇਆ ਹੈ, ਤਾਂ ਇਸੇ ਤਰੀਕੇ ਦੇ ਨਾਲ ਏਸੀ ਵੀ ਲਾਏ ਹੋਏ ਨੇ। ਸਾਰਾ ਕੁਝ ਜੋ ਕੁਝ ਸਾਨੂੰ ਘਰ ਦੇ ਵਿੱਚ ਚਾਹੀਦਾ ਹੁੰਦਾ ਤਾਂ ਉਹ ਹੈਗਾ। ਅੰਦਰ ਜੋ ਮੰਜੇ ਨੇ ਉਸ ਤਰੀਕੇ ਨਾਲ ਲਾਏ ਹੋਏ ਨੇ ਜਿਵੇਂ ਅਸੀਂ ਕਮਰੇ ਸਜਾ ਕੇ ਰੱਖਦੇ ਹਾਂ। ਤਾਂ ਗੱਲਬਾਤ ਕਰਾਂਗੇ ਬਾਈ ਜੀ, ਜਿਵੇਂ ਆਪਾਂ ਘਰੇ ਰਹਿੰਦੇ ਹਾਂ ਉਸੇ ਤਰੀਕੇ ਦਾ ਮਾਹੌਲ ਸਾਰਾ ਸਿਰਜਿਆ ਹੋਇਆ।
ਹਾਂਜੀ
ਇਹ ਵਿਹੜਾ ਤੁਹਾਡਾ, ਉਧਰ ਕਮਰੇ ਬਣਾਏ ਹੋਏ ਨੇ ਦੋ।
ਹਾਂਜੀ, ਸਾਰਾ ਕੁਝ ਉਵੇਂ ਬਣਾਇਆ ਜੀ, ਸਾਰਾ ਕੁਝ ਓਕੇ ਰਿਪੋਰਟ, ਮੰਜੇ ਵੀ ਉਵੇਂ ਲਾਏ, ਸਾਰਾ ਕੁਝ ਏਸੀ ਵੀ ਲੱਗਿਆ ਜੀ, ਸਾਰਾ ਕੁਝ ਟਰਾਲੀਆਂ 'ਚ ਵੀ ਬੈੱਡ ਉਵੇਂ ਬਣੇ ਪਏ ਆ ਜੀ। ਤੇ ਉੱਥੇ ਬਸ ਹਾਂ, ਜਿੱਦੇ ਦਾ Dallewal ਆਇਆ, Dallewal ਸਾਹਿਬ ਬੈਠੇ ਆ, ਉਹਦੇ ਦੇ ਇੱਥੇ ਇਕੱਲੇ ਦੋ ਬੰਦੇ ਹੁੰਦੇ ਆ, ਇੱਕ ਮੈਂ ਹੁੰਦਾ, ਇੱਕ ਮੁੰਡਾ ਹੋਰ ਆ, ਬਾਕੀ ਸਾਰੇ ਉੱਥੇ ਹੁੰਦੇ ਜੀ।
ਚੜ੍ਹਦੀ ਕਲਾ ਚੋਂ ਪੂਰਾ। ਹਾਂ। ਚੜ੍ਹਦੀ ਕਲਾ ਚੋਂ, ਪੂਰੇ ਚੜ੍ਹਦੀ ਕਲਾ ਚੋਂ।
ਚੜ੍ਹਦੀ ਕਲਾ 'ਚ, ਪੂਰੀ ਚੜ੍ਹਦੀ ਕਲਾ 'ਚ, ਕੋਈ ਟੈਨਸ਼ਨ ਨਹੀਂ। 5 ਮਿੰਟਾਂ ਬਾਅਦ ਸਾਡੇ ਕੋਲ ਗੱਡੀ ਆ ਜਾਂਦੀ ਪੁੱਛਣ ਕੋਈ ਚੀਜ਼ ਦੀ ਲੋੜ ਆ, ਦੁੱਧ ਪੀਣਾ, ਬਦਾਮ ਖਾਣੇ ਆ, ਛੁਹਾਰੇ ਖਾਣੇ ਆ।
ਹਾਂ
ਮੈਂ ਕਿਹਾ ਛੁਹਾਰਾ ਤੋਂ ਜਿਹੜਾ ਪਹਿਲਾਂ ਖਾਧਾ ਉਹ ਵੀ ਨਹੀਂ ਲੋੜ ਆ, ਤੂੰ ਬੁੱਕ ਭਰ ਕੇ ਮੇਰੀ ਝੋਲੀ ਸੱਟ ਗਿਆ।
ਹਾਂ
ਛੁਹਾਰਾ ਜਿਹੜਾ ਇੱਕ ਖਾਧਾ ਮੈਂ ਉਹ ਹੀ ਡਾਟ ਕੱਢੀ ਜਾਂਦਾ ਸਾਡੇ ਇੱਥੇ ਭਾਈ ਬੈਠਾ।
ਹਾਂ, ਇੱਕੋ ਛੁਹਾਰੇ ਨੇ ਡਾਟ ਕੱਢੇ ਪਏ ਨੇ ਹੈ।
ਮੈਂ ਕਿਹਾ ਉਹ ਛੁਹਾਰੇ ਨੇ ਡਾਟ ਕੱਢੇ, ਮੈਂ ਤੂੰ ਬੁੱਕ ਭਰ ਕੇ ਹੋਰ ਸੱਟ ਗਿਆ। ਮੈਂ ਕਿਹਾ ਉਹ ਹੱਸ ਪਿਆ ਜਾਇਦਾਰਾ ਦਾ, ਕੋਈ ਨਹੀਂ ਕੋਈ ਨਹੀਂ ਖਾਲਾ ਬਾਬਾ, ਠੰਡ ਨਹੀਂ ਲੱਗਦੀ ਇਹ।
ਹਾਂ, ਤਾਂ ਜਿਵੇਂ ਮੰਨ ਲਓ ਤੁਸੀਂ ਠੰਡ ਦੀ ਗੱਲ ਕੀਤੀ ਆ, ਉਹੀ ਦਿਨ ਚੱਲ ਰਹੇ ਨੇ ਜਦੋਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਮਾਤਾ ਗੁਜਰ ਕੌਰ ਜੀ ਸ਼ਹੀਦ ਹੁੰਦੇ ਨੇ, ਗੁਰੂ ਸਾਹਿਬ ਦਾ ਸਾਰਾ ਪਰਿਵਾਰ ਮੰਨ ਲਓ ਵਿਛੜ ਜਾਂਦਾ ਇੱਕ ਦੂਜੇ ਤੋਂ।
ਹਾਂਜੀ ਹਾਂਜੀ ਹਾਂਜੀ।
ਮਤਲਬ ਉਹੀ ਦਿਨ ਤੁਹਾਨੂੰ ਇੱਥੋਂ ਇੱਥੇ ਕੱਢਣੇ ਪੈ ਰਹੇ ਨੇ। ਪੋਹ ਦਾ ਮਹੀਨਾ ਤੁਸੀਂ ਇੱਥੇ ਕੱਢੋਗੇ, ਮਾਘ ਦਾ ਮਹੀਨਾ ਇੱਥੇ ਸ਼ਾਇਦ ਕੱਢਣਾ ਪੈ ਜਾਵੇ। ਉਸ ਤੋਂ ਪਹਿਲਾਂ ਸਰਕਾਰ ਕਰਦੀ ਹੈ ਜਾਂ ਨਹੀਂ ਕਰਦੀ?
ਗੁਰੂ ਸਾਹਿਬ ਸਿੱਖਿਆ ਦੇ ਕੇ ਹੀ ਗਏ ਆ, ਸਿਖਾ ਕੇ ਹੀ ਗਏ ਸਾਰਾ ਕੁਝ ਉਹ ਵੀ ਇਸ ਤਰ੍ਹਾਂ ਵੀ ਹੁੰਦਾ। ਐਵੇਂ ਤੇਰੀ ਵਾਰ ਕੇ ਗਏ ਬੱਚੇ ਉਹ ਇੱਥੇ ਸਿੱਖਿਆ ਉਹ ਸਿੱਖਿਆ ਦੇ ਗਏ, ਉਸੇ ਸਿੱਖਿਆ ਤੁਰੇ ਆਉਣੀ ਜੀ ਅਸੀਂ ਉਹ
ਲੜਨਾ ਸਿਖਾ ਕੇ ਗੁਰੂ ਸਾਹਿਬ ਸਾਰਾ ਕੁਝ ਵੀ ਇਸ ਤਰੀਕੇ ਦੇ ਨਾਲ।
ਐਵੇਂ ਹੀ ਹੁੰਦਾ ਹੈ, ਬੱਚੇ ਵੀ ਛੱਡਣੇ ਪੈਂਦੇ, ਬੱਚੇ ਵੀ ਨਾਲ ਲੈ ਕੇ ਆਉਣੇ ਸੀ, ਬੱਚੇ ਵੀ ਲੈ ਕੇ ਆਓ। ਆਹ ਬੱਚਾ ਆਉਂਦਾ ਨਹੀਂ ਸੀ, ਇਹਨੂੰ ਨਾਲ ਲੈ ਕੇ ਆਂਦਾ ਅੱਜ, ਪੜਦਾ ਆਹੋ, ਇਹ ਪੜਦਾ ਸੀਗਾ, ਇਹਦਾ ਲੜਕਾ ਬਾਈ ਦਾ, ਇਹਨੂੰ ਲਿਆਂਦਾ ਨਾਲ ਸਿਖਾਉਣ ਵਾਸਤੇ ਲੈ ਕੇ ਆਂਦਾ ਨਾਲ ਵੀ ਤੁਸੀਂ ਸਿੱਖੋਗੇ ਕੁਛ।
ਨਾਲ ਨਹੀਂ ਸੀ ਆਉਂਦਾ ਮੁੰਡਾ?
ਹੁਣ ਇੱਥੇ ਆਂਦਾ ਡੈਡੀ ਠੀਕ ਆ ਕੇ ਆਉਂਦਾ ਹੀ ਨਾਲ ਆਇਆ ਬੈਠਾ ਹੋਵੇ।
ਤਾਂ ਆਉਂਦਾ ਨਹੀਂ ਸੀ ਫਿਰ, ਕਿਉਂ ਨਹੀਂ ਸੀ ਆਉਂਦਾ?
ਬਸ ਵੈਸੇ ਹੀ ਜੀ, ਮੈਂ ਸਕੂਲ ਤੋਂ 2 ਦਿਨ ਘਰੇ ਰੈਸਟ ਕਰਨੀ ਆ ਸੀਗਾ, ਨਹੀਂ ਜ਼ਰੂਰੀ ਹੈ ਜਾਣਾ ਵੀ ਜੇ ਆਪਾਂ ਵੇਖਾਂਗੇ ਅੰਦੋਲਨ ਹੁੰਦੇ ਆ ਫਿਰ ਚੇਟਕ ਲੱਗਦੀ ਬੱਚਿਆਂ ਨੂੰ ਦੇਖ ਕੇ ਜੀ। ਹਾਂਜੀ ਹਾਂ।
ਉਹ ਮੈਨੂੰ ਕਹਿੰਦਾ ਮੇਰੇ ਕੋਲ ਨਾ ਆਇਓ, ਕਹਿੰਦਾ ਮੈਂ ਤਾਂ ਬੋਲ
ਨਹੀਂ ਨਹੀਂ, ਕੌਣ ਇਹਦੇ ਕੋਲ ਜਾਣਾ ਜੀ, ਕਰੋ ਗੱਲ ਇਹਦੇ ਨਾਲ ਫਿਰ। ਹਾਂਜੀ, ਨਹੀਂ ਠੀਕ ਹੈ ਜੀ। ਨਹੀਂ ਜੀ, ਸੰਗਣ ਨਾਲ ਹੈ ਹੀ ਨਹੀਂ ਕੋਈ, ਸੰਗਣ ਵਾਲੀ ਚ ਕਿਹੜੀ ਗੱਲ ਹੈ ਜੀ?
ਸੰਗਣ ਵਾਲੀ ਕੀ ਗੱਲ ਹੈ ਯਾਰ, ਵੈਸੇ ਵੀ ਤਾਂ ਸਕੂਲ ਦੇ ਵਿੱਚ ਲੈਕਚਰ ਲੁਕਚਰ ਦਿੱਤਾ ਨਹੀਂ ਕੋਈ ਹਜੇ ਤੱਕ? ਬੋਲਦਾ ਬੋਲਦਾ ਨਹੀਂ ਵੈਸੇ?
ਬਾਈ ਨਹੀਂ ਬੋਲਿਆ ਜਾਣਾ, ਕੱਟ ਦੇ ਕੌਣ।
ਚੱਲ ਵੈਸੇ ਆਪਾਂ ਲਾ ਲਈਏ, ਚੜ੍ਹਦੀ ਕਲਾ ਚ ਹੈ।
ਮੈਂ ਜਾਣਾ ਪੂਰੀ ਚ ਬਈ।
ਕੀ ਮਤਲਬ ਘਰੇ ਹੁੰਨਾ, ਸਕੂਲ ਦੇ ਵਿੱਚ ਪੜ੍ਹਦਾ, ਇੱਥੇ ਆ ਕੇ ਕਿਵੇਂ ਦਾ ਲੱਗਦਾ ਤੈਨੂੰ ਹੁਣ? ਇੱਥੇ ਆ ਕੇ ਕਿਵੇਂ ਦਾ ਮਾਹੌਲ ਲੱਗ ਰਿਹਾ?
ਘਰ ਵਰਗਾ ਹੀ ਹੈ।
ਘਰ ਵਰਗਾ। ਸੰਗਦਾ ਤਾਂ ਬਹੁਤਾ ਸੰਗਦਾ ਬਾਈ ਤੁਹਾਡਾ ਬੰਦਾ। ਤਾਂ ਕਿਵੇਂ ਲੱਗਦਾ ਤੁਸੀਂ ਇੱਥੇ ਬੈਠੇ ਹੋ, Dallewal ਸਾਹਿਬ ਮਰਨ ਵਰਤ ਤੇ ਨੇ, ਤਕਰੀਬਨ 25ਵਾਂ 26 ਨਵਾਂ ਜਿਹੜਾ ਹੈਗਾ ਦਿਨ ਹੋ ਗਿਆ, ਕਿਵੇਂ ਲੱਗ ਰਿਹਾ ਸਰਕਾਰ ਦਾ ਜਿਹੜਾ ਲਾ ਲਈਏ ਆਪਣਾ ਕਿੱਦਾਂ ਦਾ ਸੁਭਾਅ ਹੁਣ, ਕਿਵੇਂ ਕੋਈ ਨਰਮੀ ਆਈ ਹੈ ਸਰਕਾਰ ਦੇ ਸੁਭਾਅ ਦੇ ਵਿੱਚ, ਨਹੀਂ ਆਈ, ਜਾਂ ਕਿਵੇਂ ਲੱਗ ਰਿਹਾ?
ਹਜੇ ਲੱਗਦਾ ਨਹੀਂ ਜੀ ਉਹਦੀ ਨਰਮੀ ਵਾਲੀ ਬਹੁਤੀ ਵੀ ਆਪਾਂ ਕਹਿ ਸਕਦੇ ਹਾਂ ਵੀ ਆ ਗਈ। ਹਜੇ ਥੋੜਾ ਜਿਹਾ ਹਕਾਰ ਚ ਹੈ ਸਰਕਾਰ ਨੂੰ ਵੀ, ਪਤਾ ਨਹੀਂ ਕਾਹਦਾ ਘਮੰਡ ਆ, ਸਮਝ ਨਹੀਂ ਆਉਂਦੀ ਇਸ ਗੱਲ ਦੀ, ਪਰ ਆਉਣ ਵਾਲੇ ਸਮੇਂ 'ਚ ਝੁਕਣਾ ਹੀ ਪੈਣਾ ਸਰਕਾਰ ਨੂੰ ਤਾਂ ਜੀ। ਹਾਂਜੀ, ਇਹ ਜਿੰਨਾ ਚਿਰ ਮਰਜ਼ੀ ਚੱਲਣ, Dallewal ਸਾਹਿਬ ਬੈਠੇ ਆ, ਗਾਂਹ ਲਿਸਟ ਬਹੁਤ ਲੰਮੀ ਹੈ। ਜੇ ਬਹਿਸ ਰਹੇ ਆ ਵੀ ਉਹ ਨੰਬਰ ਸਾਡਾ ਦੂਰ ਨਹੀਂ ਜਾਣਾ ਚਾਹੀਦਾ Dallewal ਨੂੰ, ਜੇ ਬਾਈ ਚਾਂਸ ਰੱਬ ਨਾ ਕਰੇ ਕੁਝ ਹੁੰਦਾ, ਉਸ ਤੋਂ ਬਾਅਦ ਅੱਗੇ ਜਿਹੜੇ ਆਉਣ ਵਾਲੇ ਉਹ ਕਹਿੰਦੇ ਵੀ ਪਹਿਲਾ ਨੰਬਰ ਸਾਡਾ ਹੋਣਾ ਚਾਹੀਦਾ ਵੀ ਸਾਨੂੰ ਲੰਮੀ ਲਿਸਟ 'ਚ ਨਹੀਂ ਪਾਇਆ ਜਾਣਾ ਚਾਹੀਦਾ, ਬਹੁਤ ਲੰਬੀ ਲਿਸਟ ਹੈ।
ਉਹਨਾਂ ਨੂੰ ਆਖੀ ਨਾ ਇਹਦਾ ਨੰਬਰ ਪਹਿਲਾਂ ਲੈਣ ਨੂੰ ਤੇਰਾ, ਮੈਂ ਪਹਿਲਾਂ ਮੈਨੂੰ ਦੇ ਦਿਓ ਨੰਬਰ, ਆਏ ਨਹੀਂ ਆਂਦੇ ਵਾਰੀ ਸਿਰ ਵਾਰੀ ਆਊਗੀ, ਮੈਨੂੰ ਤੇ ਤੇਰੇ ਚੌਥੇ ਨੰਬਰ ਤੇ ਆ, ਮੈਂ ਦੂਜੇ ਤੇ ਲਾ ਦਿਓ ਮੇਰੀ ਵਾਰੀ ਤਾਂ ਵਾਰੀ
ਇਹ ਖਹਿੜਾ ਨਹੀਂ।
ਚੜ੍ਹਦੀ ਕਲਾ ਪੂਰੀ ਜਾਣੀ ਕਿ।
ਮੈਂ ਕਿਹਾ ਮੇਰੀ ਦੂਜੇ ਨੰਬਰ ਤੇ ਲਾ ਦਿਓ, ਵਾਰੀ ਵਾਰੀ ਲਾਉਂਦੇ ਨਹੀਂ। ਹਾਂ।
ਤਾਂ ਇੱਧਰ ਬਾਈ ਨਾਲ ਤੁਸੀਂ ਬਾਈ ਕੀ ਆਬਜ਼ਰਵ ਕਰ ਰਹੇ ਹੋ ਹੁਣ ਤੱਕ, ਸਰਕਾਰ ਦਾ ਨਜ਼ਰੀਆ ਕਿਸ ਤਰੀਕੇ ਦਾ, ਪੰਜਾਬ ਸਰਕਾਰ ਲਾ ਲਈਏ ਭਾਵੇਂ ਸੈਂਟਰ ਸਰਕਾਰ ਲਾ ਲਈਏ, ਇੱਥੇ ਆਉਂਦੇ ਵੀ ਨੇ, ਆਪੋਜੀਸ਼ਨ ਇੱਥੇ ਆ ਵੀ ਰਹੀ ਹੈ।
ਸਰਕਾਰ ਦਾ ਜੀ ਰਵੱਈਆ ਤਾਨਾਸ਼ਾਹੀ ਹੈ ਹਲੇ ਤੱਕ ਤਾਂ, ਕਿਉਂਕਿ ਬਾਕੀ ਜਿਹੜੀਆਂ ਪਾਰਟੀਆਂ ਆ ਰਹੀਆਂ ਜੇ ਲੀਡਰ ਚਾਹਣ ਤਾਂ ਕਰਵਾ ਸਕਦੇ ਆ ਵੀ, ਆਪੋਜੀਸ਼ਨ ਵਾਲੇ ਵੀ ਜੇ ਨਾਲ ਲੱਗ ਕੇ ਤੁਰਨ, ਜੇ ਦਿਲੋਂ ਚਾਹਣ ਤਾਂ, ਪਰ ਉਹ ਇੱਕ ਸਿਆਸੀ ਰੋਟੀਆਂ ਸੇਕ ਰਹੇ ਆ। ਹਾਂ, ਉਹ ਅੰਦਰੋਂ ਚਾਹ ਨਹੀਂ ਰਹੇ ਵੀ ਕਿਸਾਨਾਂ ਦਾ ਫਾਇਦਾ ਹੋਵੇ।
ਸਹੀ ਹੈ। ਤਾਂ ਬਜ਼ੁਰਗੋ, ਤੁਸੀਂ ਵੀ ਇੱਥੇ ਹੋ ਕਿੰਨੇ ਸਮੇਂ ਤੋਂ?
ਅਸੀਂ ਜਦੋਂ ਤੋਂ ਚੱਲਿਆ ਕੰਮ ਉਦੋਂ ਤੋਂ ਇੱਥੇ ਹਾਂ।
ਉਦੋਂ ਦਾ ਸਾਰਾ ਜਥਾ ਜਿਹੜਾ ਤੁਹਾਡਾ ਇੱਥੇ ਬੈਠਾ, ਇੱਥੇ ਹੀ ਹੋ ਪੱਕਾ?
ਹਾਂਜੀ, ਪੱਕੇ ਬੈਠੇ ਹਾਂ।
ਤਾਂ ਬਾਪੂ ਜੀ ਤੁਸੀਂ
ਅਸੀਂ ਤਾਂ ਬਹੁਤ ਚਿਰ ਦੇ ਆਏ ਹਾਂ ਜੀ। ਸਾਨੂੰ ਤਾਂ ਤਕਰੀਬਨ ਪਹਿਲਾਂ ਵੀ ਆਏ ਸੀ ਤਾਂ ਮਹੀਨਾ ਹੁਣ ਹੋ ਗਿਆ ਇਹਨੂੰ। ਪਹਿਲਾਂ ਵਾਰੀ ਨਾਲ ਆਉਂਦੇ ਰਹੇ ਆ, ਹੁਣ ਜਾਣੀ ਦੀ ਜਦੋਂ ਦੇ ਮਹੀਨਾ ਤੁਹਾਨੂੰ ਭੁੱਖ ਹੜਤਾਲ ਤੇ ਬੈਠਣਾ ਤੇ ਉਦੋਂ 3 ਦਿਨ ਪਹਿਲਾਂ ਆ ਗਏ ਸੀ ਅਸੀਂ। ਤੇ ਉਦੋਂ ਦੇ ਇੱਥੇ ਹੀ ਆ ਜੀ, ਗਏ ਨਹੀਂ ਪਿੰਡ। ਹਾਂਜੀ।
ਤਾਂ ਜਿਵੇਂ ਮੰਨ ਲਓ ਪਹਿਲਾਂ ਉਧਰਲੇ ਪਾਸਿਓਂ ਜਦੋਂ ਸ਼ੁਭਕਰਨ ਦੀ ਮੌਤ ਹੋਈ ਹੈ, ਉਧਰੋਂ ਸਾਰਾ ਇਸ ਤਰੀਕੇ ਨਾਲ ਜਿਵੇਂ ਟਰੈਕਟਰ ਭੰਨੇ ਗਏ ਸੀ, ਸਾਰੀਆਂ ਚੀਜ਼ਾਂ ਭੰਨੀਆਂ ਗਈਆਂ ਸੀ, ਇੱਥੇ ਹੀ ਸੀ ਉਦੋਂ?
ਇੱਥੇ ਸੀ ਜੀ ਅਸੀਂ, ਜਦੋਂ ਉਹਦੀ ਮੌਤ ਹੋਈ ਹੈ ਉਸ ਟਾਈਮ ਅਸੀਂ ਉੱਥੇ ਸੀਗੇ। ਜਦੋਂ ਫੌਜ ਪਰੇ ਤੋਂ ਖੇਤਾਂ ਵਿੱਚ ਦੀ ਚੱਲ ਕੇ ਆਈ ਹੈ, ਇੱਧਰੋਂ ਅਸੀਂ ਧੂੰਆਂ ਕੀਤਾ, ਧੂੰਆਂ ਕੀਤਾ, ਉਹਨਾਂ ਨੂੰ ਦਿਸਿਆ ਨਹੀਂ, ਹਵਾ ਸੀ ਇੱਧਰ ਨੂੰ। ਉਸ ਤੋਂ ਬਾਅਦ ਜਿਹੜੀ ਉਹ ਪੁਲਿਸ ਆਈ ਹੈ, ਸਾਰੀ ਖੇਤਾਂ ਵਿੱਚ ਦੀ ਆਈ ਹੈ। ਉਦੋਂ ਅਸੀਂ ਉਸ ਟਾਈਮ ਇੱਥੇ ਸੀਗੇ। ਫਿਰ ਉਹਨਾਂ ਨੇ ਆ ਕੇ ਜਦੋਂ ਟਰੈਕਟਰ ਭੰਨਿਆ ਬਾਅਦ ਚ, ਫਿਰ ਉਹਨਾਂ ਕੋਲੇ ਅਸਲਾ ਹੀ, ਸਾਡੀ ਕੋਈ ਵਾਹ ਨਹੀਂ ਗਈ, ਸਾਨੂੰ ਪਿਛਾਂਹ ਹਟਣਾ ਪੈ ਗਿਆ। ਤੇ ਉਹ ਫਿਰ ਉਹਨਾਂ ਕੋਲੇ ਗੁੰਡੇ ਸੀਗੇ, ਅਸਲਾ ਉਹਨਾਂ ਦੇ ਕੋਲੇ ਸੀ, ਫਿਰ ਸਾਡੀ ਕੋਈ ਪੇਸ਼ ਨਹੀਂ ਜਾਂਦੀ, ਪਿਛਾਂਹ ਹਟਣਾ ਹੀ ਪੈਣਾ ਸੀਗਾ। ਕੀ ਕਰੀਏ ਫਿਰ? ਉਹਦੇ ਕੋਲੇ ਸਰਕਾਰ ਡਾਂਗਾਂ ਨਾਲ ਵੀ ਤਾਂ ਸਾਡੇ ਕੋਲੇ ਵੀ ਡਾਂਗਾਂ ਹੈਗੀਆਂ, ਜਦੋਂ ਅਸਲਾ ਹੀ ਉਹਨਾਂ ਕੋਲੇ, ਫਿਰ ਅਸੀਂ ਅਸਲੇ ਨਾਲ ਤਾਂ ਲੜ ਹੀ ਨਹੀਂ ਸਕਦੇਗੇ।
ਤਾਂ ਵੈਸੇ ਜਿਵੇਂ ਮੰਨ ਲਓ ਬਾਈ ਜੀ ਨੇ ਕਿਹਾ ਪਹਿਲਾਂ ਵੀ Dallewal ਸਾਹਿਬ ਤੋਂ ਜੇ ਮੰਨ ਲਓ ਅਸੀਂ ਵੀ ਕਹਿੰਦੇ ਆ ਵੀ ਕੁਛ ਨਾ ਹੋਵੇ, ਕਿਉਂਕਿ ਜਾਨ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਜਾਨ ਸਾਰਿਆਂ ਦੀ ਹੈ ਜਿਹੜੀ ਸਲਾਮਤ ਰਹਿਣੀ ਚਾਹੀਦੀ ਆ, ਜਾਨ Dallewal ਸਾਹਿਬ ਦੀ ਬਹੁਤ ਜ਼ਰੂਰੀ ਆ। ਪਰ ਮੰਨ ਲਓ ਖੁਦਾ ਦਾ ਖਾਸਤਾ ਉਹ ਕਹਿੰਦੇ ਜੇ ਕੁਛ ਹੁੰਦਾ ਵੀ ਆ, ਕਹਿੰਦੇ ਲਾਈਨ ਇੰਨੀ ਲੰਬੀ ਆ ਵੀ ਸਾਡੇ ਕੋਲ ਬੰਦੇ ਨਹੀਂ ਮੁੱਕਣੇ। ਜਿਵੇਂ Dallewal ਸਾਹਿਬ ਨੇ ਕਿਹਾ ਸੀ ਮਰਜੀਵੜੇ ਭਰਤੀ ਕਰਾਂਗੇ।
ਹਾਂਜੀ, ਹੈ ਮਜੀਵੜੇ ਭਰਤੀ ਕੀਤੇ ਆ ਜੀ, ਵਾਰੀ ਆ ਨਹੀਂ ਰਹੀ, ਇੰਨੇ ਮਜੀਵੜਿਆਂ ਦੀ ਭਰਤੀ ਕੀਤੀ ਗਈ ਹੈ ਹੱਦੋਂ ਵੱਧ। ਜਾਣੀ ਦੀ ਲੋਕੀ ਇਹ ਕਹਿੰਦੇ ਵੀ ਸਾਨੂੰ ਵਾਰੀ ਪਹਿਲਾਂ ਮਿਲੇ ਤੇ ਅਸੀਂ ਤਿਆਰ ਹੈ, ਪਰ ਜਾਣੀ ਦੀ ਵਾਰੀ ਆਉਣ ਦਾ ਟਾਈਮ ਨਹੀਂ ਮਿਲਣਾ ਜੀ। ਮੇਰੇ ਖਿਆਲ ਤਾਂ ਵੀ ਜਦੋਂ ਵਾਰੀਆਂ ਇੰਨੀਆਂ ਜ਼ਿਆਦਾ ਹੋ ਗਈਆਂ, ਇੱਕ ਦੂਜੇ ਉਡੀਕਦਾ ਹੀ ਰਹਿ ਜੂ ਵਾਰੀ ਨੂੰ। ਪਰਮਾਤਮਾ ਇਹ ਗੱਲ ਪਹਿਲੀ ਗੱਲ ਤਾਂ ਕਰੇ ਹੀ ਨਾ, ਸਰਕਾਰ ਨੂੰ ਮਜਬੂਰ ਕਰ ਦਿਆਂਗੇ ਪਹਿਲਾਂ ਪਹਿਲਾਂ ਹੀ। ਜੇ ਕੋਈ ਇਹ ਜੇ ਚਾਂਸ ਆ ਗਿਆ ਫਿਰ ਮਗਰ ਤਿਆਰ ਆ ਜੀ, ਕੋਈ ਪਰਵਾਹ ਨਹੀਂ ਗੀ।
ਤਾਂ ਬਾਪੂ ਜੀ ਤੁਸੀਂ ਵੀ ਇੱਥੇ ਹੀ ਹੋ, ਪਹਿਲੇ ਦਿਨ ਤੋਂ ਇੱਥੇ ਹੀ ਹੋ?
ਪਹਿਲੇ ਤਾਂ ਇੱਥੇ ਮੈਂ ਡਾਕਟਰ ਨੇ ਮਨਾ ਕੀਤਾ ਬੋਲਣਾ ਮੈਂ ਤੇ ਧੜਕਣ
ਸਹੀ ਹੈ, ਪਹਿਲੇ ਦਿਨ ਤੋਂ ਇੱਥੇ ਹੀ ਹੋ ਤੁਸੀਂ, ਯਾਨੀ ਕਿ ਸੰਘਰਸ਼ ਦੇ ਵਿੱਚ ਪੂਰਾ।
ਪਹਿਲੇ ਦਿਨ ਤੋਂ ਪਹਿਲਾਂ 13 ਤਰੀਕ ਨੂੰ ਇੱਥੇ ਆਏ ਸੀ। ਉਥੋਂ 11 ਤਰੀਕ ਨੂੰ ਚੱਲੇ ਆ, 13 ਤਰੀਕ ਨੂੰ ਇੱਥੇ ਪਹੁੰਚ ਗਏ ਸੀ ਆ ਕੇ।
ਤਾਂ ਇੱਥੇ ਚੜ੍ਹਦੀ ਕਲਾ ਚੋਂ ਪੂਰਾ?
ਹਾਂ ਹਾਂ।
ਤਾਂ ਚੜ੍ਹਦੀ ਕਲਾ 'ਚ ਜਿਹੜੇ ਕਿਸਾਨ ਦੇਖ ਸਕਦੇ ਹੋ। ਤਾਂ ਬਾਈ ਜੀ ਕੀ ਕਹਿਣਾ ਚਾਹੋਗੇ, ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ?
ਸਰਕਾਰਾਂ ਨੂੰ ਤਾਂ ਅਪੀਲ ਹੀ ਕਰੀ ਜਾਂਦੇ ਜੀ, ਮੰਨਣ ਤਾਂ। ਅਸੀਂ ਹੁਣ ਸਰਕਾਰ ਨੂੰ ਕੀ ਕਹਿ ਸਕਦੇ, ਰਾਜੇ ਨੂੰ ਕੀ ਸਕਦੇ, ਜਨਤਾ ਕੀ ਆਂਦੀ, ਅਪੀਲ ਹੀ ਕਰਦੀ ਜਨਤਾ, ਅਪੀਲ ਹੀ ਕੀਤੇ, ਅਪੀਲ ਕਰੀ ਜਾਂਦੇ ਬੈਠੇ, ਅਪੀਲ ਹੀ ਨਹੀਂ ਸੁਣ ਰਹੇ।
ਕਹਿੰਦੇ ਜਦੋਂ ਅੰਨ ਚਾਹੀਦਾ ਸੀ ਤਾਂ ਉਦੋਂ ਤਾਂ ਕਿਸਾਨ ਜਿਹੜਾ ਅੰਨਦਾਤਾ ਸੀ, ਤਾਂ ਹੁਣ ਅੰਨਦਾਤਾ ਜਿਹੜਾ ਉਹ ਸੜਕਾਂ ਤੇ ਬੈਠਾ ਆਪਣੇ ਹੱਕਾਂ ਦੇ ਲਈ।
ਫੋਟੋ ਲਵਾਉਂਦੇ ਰਹੇ, ਇੱਕ ਪਾਸੇ ਕਿਸਾਨ ਦੀ ਲਾਉਂਦੇ, ਇੱਕ ਪਾਸੇ ਕਹਿੰਦੇ ਰੰਗ ਹੀ ਤਾਂ ਕਰਾਂਗੇ ਟਰਾਲੀਆਂ, ਜੇ ਫੋਟੋ ਦੇਵਾਂਗੇ ਟਰਾਲੀਆਂ ਤੁਹਾਨੂੰ।
ਜਵਾਨ ਜੈ ਕਿਸਾਨ।
ਹਾਂ, ਅਸੀਂ ਬਾਪੂ ਆਂਦਾ 74 ਤੇ ਲਈ ਟਰਾਲੀ, ਦੂਜਾ 5000 ਦੀ ਟਰਾਲੀ ਲਈ। ਉਹ ਆਂਦੇ ਪਹਿਲਾਂ ਇਹਦੇ ਮਗਰ ਫੋਟੋ ਲਵਾਓ, ਉਦੋਂ ਖਣੀ ਪਤਾ ਨਹੀਂ ਕੀ ਆ, ਪਾਸ ਪੂਸ ਕਰਦੇ, ਫੇਰ ਕੀਤੀ ਪਾਸ। ਇੱਕ ਪਾਸੇ ਕਿਸਾਨ ਦੀ ਫੋਟੋ, ਇੱਕ ਪਾਸੇ ਫੌਜੀ ਦੀ ਫੋਟੋ ਹਾਂ ਫੋਟੋ। ਤੇ ਹੁਣ ਉਹ ਕਿੱਧਰ ਗਿਆ? ਇਹਨਾਂ ਰੋਲ ਤਾਂ ਜਮਾਂ ਹੀ। ਉਦੋਂ ਮਨਜ਼ੂਰੀ ਫੇਰ ਮਿਲੀ ਸੀ ਟਰਾਲੀ, ਫੇਰ ਸਾਨੂੰ ਅਸੀਂ ਲਿਆਂਦੀ ਪਿੰਡ, ਪਹਿਲਾਂ ਫੋਟੋ ਲਵਾਈ ਮਗਰ ਡਾਲੇ ਤੇ ਫੋਟੋ ਲਵਾਈ ਉਹ।
ਪਹਿਲਾਂ ਫੋਟੋ ਲਵਾਉਣੀ ਪੈਂਦੀ ਸੀ, ਲਿਖਾਉਣਾ ਪੈਂਦਾ ਸੀਗਾ, ਉਸ ਤੋਂ ਬਾਅਦ ਮਨਜ਼ੂਰੀ ਮਿਲਦੀ ਸੀ।
ਹਾਂ, ਉਦੋਂ ਫੇਰ ਮਨਜ਼ੂਰੀ ਮਿਲਦੀ ਸੀਗੀ।
ਹਾਂ, ਲੋਹੇ ਦੀ ਟਰਾਲੀ ਪਹਿਲਾਂ ਲੱਕੜ ਦੀ ਹੁੰਦੀ, ਫਿਰ ਲੋਹੇ ਦੀ ਬਣਾਈ ਦੋ ਟਰਾਲੀ, ਬਾਪੂ ਜੀ ਦੱਸਦੇ ਸੀਗੇ। ਉਦੋਂ ਮਨਜ਼ੂਰੀ ਫੇਰ ਹੀ ਮਿਲਦੀ ਸੀਗੀ ਤੇ ਹੁਣ ਵੇਲੇ ਉਹਨਾਂ ਨੇ ਕੀ ਕਰਤਾ?
ਸਹੀ।
ਜਵਾਨ ਵੀ ਰੋਲਤਾ, ਕਿਸਾਨ ਵੀ ਰੋਲਤਾ, ਫੌਜੀਆਂ ਨੂੰ ਵੀ ਰੋਲਤਾ। ਉਹਨਾਂ ਨੂੰ ਕੁਛ ਨਹੀਂ ਆਂਦੇ, ਤੁਸੀਂ 3 ਸਾਲ ਲਾ ਕੇ ਜਾਓ ਘਰ ਨੂੰ। ਕੀ ਕਰੂਗਾ ਹੁਣ ਬੱਚਾ 3-4 ਸਾਲ ਲਾ ਕੇ ਫੌਜ 'ਚ ਤੇ ਕੀ ਕਰੂਗਾ ਉਦੋਂ ਬਾਅਦ? ਨਾ ਉਹ ਘਰ ਜੋਗਾ ਨਾ ਘਾਟ ਜੋਗਾ, ਨਾ ਉਹ ਬੱਚੇ ਤੋਂ ਵਾਹੀ ਹੋਣੀ, ਨਾ ਉਧਰਲਾ ਨਾ ਉਧਰਲਾ ਉਹ।
ਤਾਂ ਚੜ੍ਹਦੀ ਕਲਾ ਚੋਂ?
ਹਾਂ, ਜਮਾਂ ਚੜ੍ਹਦੀ ਕਲਾ ਚ। ਭਾਵੇਂ ਦੀ ਅੱਜ ਲਾ ਦੇਣ ਨੰਬਰ ਉੱਥੇ ਬਹਿਣ ਦਾ, ਉਦੋਂ ਹੀ ਬਹਿ ਜਾਂਗੇ ਮਾਰ ਕੇ ਚੌਂਕੜੀ।
ਸਹੀ ਹੈ। ਤਾਂ ਦੇਖ ਸਕਦੇ ਹੋ ਕਿਸਾਨ ਕਹਿੰਦੇ ਅਸੀਂ ਚੜ੍ਹਦੀ ਕਲਾ 'ਚ ਹਾਂ। ਤਾਂ ਇਸੇ ਤਰੀਕੇ ਦੇ ਨਾਲ ਤਾਂ ਹਾਂ ਬਾਈ, ਕਿੰਨਾ ਸਮਾਂ ਹੋ ਗਿਆ ਤੁਹਾਨੂੰ, ਕਿੰਨਾ ਸਮਾਂ ਹੋ ਗਿਆ? ਤੁਹਾਡੇ ਬੰਦੇ ਸੰਗਦੇ ਬਹੁਤ ਨੇ।
ਹੋਰ ਦੱਸ ਦਿਓ।
ਹਾਂ, ਤਾਂ ਕਿਸਾਨ ਲਗਾਤਾਰ ਕਹਿੰਦੇ ਅਸੀਂ ਚੜ੍ਹਦੀ ਕਲਾ 'ਚ ਹਾਂ, ਜਿੱਤ ਕੇ ਜਾਵਾਂਗੇ। ਤਾਂ ਇਸੇ ਤਰ੍ਹਾਂ ਹੋਰ ਵੀ ਕਿਸਾਨ ਜਿਹੜੇ ਹੈਗੇ ਨੇ ਇੱਥੇ ਲਗਾਤਾਰ ਬੈਠੇ ਹੋਏ ਨੇ ਪਹਿਲੇ ਦਿਨ ਤੋਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਕਿਸਾਨਾਂ ਦਾ ਸਰਕਾਰ ਬਾਰੇ ਜਾਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਬਾਰੇ।